ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ 'ਚ। ਅੱਜ ਅਸੀਂ ਲੈ ਕੇ ਆਏ ਹਾਂ ਜੀ ਮਹਿੰਦਰਾ 475 ਟਰੈਕਟਰ ਵਿਕਾਊ, 2002 ਮਾਡਲ, ਇੰਜਨ ਗੇਅਰ ਦਾ ਓਕੇ ਹੈ, ਰੇਟ 2,20,000, ਏਰੀਆ ਭਿੱਖੀਵਿੰਡ ਤਰਨਤਾਰਨ, 97811 18711। ਅਗਲਾ ਟਰੈਕਟਰ ਪਿੰਡ ਮੱਲਣ ਮੁਕਤਸਰ ਤੋਂ ਆਇਆ ਹੈ ਜੀ, ਸਵਰਾਜ 855, 2000 ਮਾਡਲ, ਰੇਟ 2 ਲੱਖ, ਡਬਲ ਕਲੱਚ, ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ, ਮੌਕੇ ਤੇ ਚੈੱਕ ਕਰਕੇ ਖਰੀਦੋ ਜੀ। 9417148607 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ 2 ਲੱਖ ਰੁਪਏ 'ਚ ਖਰੀਦ ਸਕਦੇ ਹੋ ਜੀ। ਗੁੱਲਾ ਚੀਕਾ ਹਰਿਆਣਾ ਤੋਂ ਟਰਾਲੀ ਆਈ ਹੈ ਜੀ, 12 ਬਾਏ 6.5 ਦੀ, ਜਾਲੀ ਸਮੇਤ, ਏਰੀਆ ਗੁੱਲਾ ਚੀਕਾ ਹਰਿਆਣਾ, ਰੇਟ ਵੀਰ ਫੋਨ ਤੇ ਦੱਸਣਗੇ। ਬਾਕੀ ਬਹੁਤ ਸੋਹਣੀ ਤੇ ਫੁੱਲ ਹੈਵੀ ਟਰਾਲੀ ਤੁਸੀਂ ਦੇਖ ਸਕਦੇ ਹੋ। 83980 43799 ਇਸ ਨੰਬਰ ਤੇ ਤੁਸੀਂ ਖਰੀਦ ਸਕਦੇ ਹੋ। ਟਰੈਕਟਰ ਆਇਆ ਜੀ, ਇਹ ਆਇਆ ਜੀ ਪਿੰਡ ਬੱਸਾਂ ਕਰਨਾਲ ਹਰਿਆਣਾ ਤੋਂ, New Holland 3630 special edition, 2021 model, copy 2022 ਦੀ, 1240 ਘੰਟਾ ਚੱਲਿਆ ਜੀ, ਘੋੜਾ ਬੰਪਰ, ਮਿਊਜ਼ਿਕ ਸਿਸਟਮ, 80% ਟਾਇਰ ਨੇ ਜੀ, ਰੇਟ 6,95,000, 9896377900 ਇਸ ਨੰਬਰ ਤੇ ਖਰੀਦ ਸਕਦੇ ਹੋ। ਚਾਰ ਦੰਦ ਮੋਹਰਾ ਨਸਲ ਦਾ ਝੋਟਾ ਵਿਕਾਊ ਹੈ ਜੀ, ਹਾਈਟ 5 ਫੁੱਟ 2 ਇੰਚ, ਰੇਟ 1,30,000, 73558 98101 ਇਸ ਨੰਬਰ ਤੇ ਫੋਨ ਕਰਕੇ ਚਾਰ ਦੰਦ ਮੋਹਰਾ ਨਸਲ ਦਾ ਝੋਟਾ ਤੁਸੀਂ ਖਰੀਦ ਸਕਦੇ ਹੋ। ਲਓ ਜੀ, ਇੱਕ ਹੋਰ ਤੁਹਾਡੇ ਲਈ ਕੋਠੀ ਲੈ ਕੇ ਆਏ ਜੀ। ਕਈ ਭੈਣ ਭਰਾਵਾਂ ਦੀ ਡਿਮਾਂਡ ਸੀਗੀ ਕਿ ਕੋਈ ਫਗਵਾੜੇ ਏਰੀਏ ਦੀ ਕੋਠੀ ਲੈ ਕੇ ਆਓ, ਤਾਂ ਅੱਜ ਅਸੀਂ ਤੁਹਾਡੀ ਡਿਮਾਂਡ ਤੇ ਡਬਲ ਸਟੋਰੀ ਕੋਠੀ ਲੈ ਕੇ ਆਏ ਹਾਂ, ਜੋ ਕਿ 6.5 ਮਰਲੇ 'ਚ ਬਣੀ ਹੈ, 24 ਬਾਏ 48.8। ਏਰੀਆ ਹੈਗਾ ਜੀ ਫਗਵਾੜਾ ਨਿਊ ਬਾਈਪਾਸ, ਗਲੀ ਨੰਬਰ 6, ਸ਼ਹਿਜ਼ਾਦਾ ਅਜੀਤ ਸਿੰਘ ਨਗਰ। ਤੇ ਕੋਠੀ ਹੈ ਜਿਹੜੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ, ਡਬਲ ਸਟੋਰੀ ਕੋਠੀ ਹੈ। ਕੰਮ ਕੋਠੀ ਦਾ ਹਜੇ ਚੱਲ ਰਿਹਾ ਹੈਗਾ ਤੇ ਤੁਸੀਂ ਵੀਡੀਓ 'ਚ ਚੈੱਕ ਕਰ ਸਕਦੇ ਹੋ। ਤੁਹਾਨੂੰ ਦੇਖਣ ਨੂੰ ਮਿਲਣਗੇ ਦੋ ਤਾਂ bedroom, lobby, kitchen, drawing room ਤੇ ਇਹੀ ਸਾਰੇ ਪੋਰਸ਼ਨ ਉੱਪਰ ਬਣੇ ਹੋਏ ਨੇ, ਜੋ ਕਿ ਤੁਸੀਂ ਦੇਖ ਸਕਦੇ ਹੋ। ਇਸ ਵੀਰ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਵੀਡੀਓ ਬਣਾ ਕੇ ਭੇਜੀ ਹੈ ਜੀ ਤੇ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਤੁਹਾਨੂੰ ਜਾ ਕੇ ਵੀ ਚੈੱਕ ਕਰਨ ਦੀ ਲੋੜ ਨਹੀਂ ਕੋਠੀ। ਤੇ ਤੁਸੀਂ ਵੀ ਆਪਦੀ ਕੋਈ ਕੋਠੀ, ਜ਼ਮੀਨ, ਪਲਾਟ ਵੇਚਣਾ ਚਾਹੁੰਦੇ ਹੋ, ਸਾਨੂੰ ਕਿਸੇ ਵੀ ਤਰ੍ਹਾਂ ਦੀ ਐਡ ਸਾਡੇ ਨੰਬਰ ਤੇ ਭੇਜ ਸਕਦੇ ਹੋ। ਤੇ ਇਹ ਕੋਠੀ ਦਾ ਰੇਟ ਜਿਹੜਾ 55 ਲੱਖ ਰੁਪਏ ਰੱਖੇ ਗਏ ਜੀ, 55 ਲੱਖ ਰੁਪਏ ਰੇਟ ਰੱਖਿਆ ਗਿਆ। ਡਬਲ ਸਟੋਰੀ ਕੋਠੀ ਵਿਕਾਊ ਆ, 6.5 ਮਰਲੇ ਦੇ ਵਿੱਚ ਬਣੀ ਹੈ, 24 ਬਾਏ 48.8। ਏਰੀਆ ਹੈਗਾ ਜੀ ਫਗਵਾੜਾ ਨਿਊ ਬਾਈਪਾਸ, ਗਲੀ ਨੰਬਰ 6, ਸ਼ਹਿਜ਼ਾਦਾ ਅਜੀਤ ਸਿੰਘ ਨਗਰ। ਲੌਬੀ, ਕਿਚਨ, ਡਰਾਇੰਗ ਰੂਮ ਤੇ ਦੋ ਬੈੱਡਰੂਮ ਇਹ ਤੁਹਾਨੂੰ ਵੇਖਣ ਨੂੰ ਮਿਲਣਗੇ ਜੀ ਤੇ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਤੇ ਉੱਪਰਲਾ ਪੋਰਸ਼ਨ ਹੈ ਜਿਹੜਾ, ਉਹ ਵੀ ਇਸ ਤਰ੍ਹਾਂ ਹੀ ਬਣਿਆ ਹੋਇਆ, ਜਿਵੇਂ ਥੱਲੇ ਡਰਾਇੰਗ ਰੂਮ, ਲੌਬੀ, ਦੋ ਬੈੱਡਰੂਮ ਨੇ, ਕਿਚਨ ਹੈ, ਉਵੇਂ ਸਾਰਾ ਕੁਝ ਉਦਾਂ ਦਾ ਹੀ ਤਾਹਾਂ ਬਣਾਇਆ ਹੋਇਆ ਹੈਗਾ। ਤੁਸੀਂ ਵੀਡੀਓ 'ਚ ਦੇਖ ਸਕਦੇ ਹੋਗੇ। ਹਜੇ ਇਹਦਾ ਕੰਮ ਚੱਲ ਰਿਹਾ ਕੋਠੀ ਦਾ ਤੇ ਹਜੇ ਪੂਰੀ ਕੰਪਲੀਟ ਨਹੀਂ ਹੋਈ। ਵੈਸੇ ਬਹੁਤ ਵਧੀਆ ਕੰਮ ਕਰ ਰਹੇ ਨੇ, ਵਿੱਚ ਪੱਥਰ ਵਗੈਰਾ ਲੱਗਿਆ ਹੋਇਆ, ਜੋੜੀਆਂ ਵਗੈਰਾ ਦਾ ਕੰਮ ਹੋਇਆ, ਲਾਈਟ ਦਾ ਵੀ ਕੰਮ ਹੋਇਆ ਤੇ ਬਸ ਥੋੜਾ ਘਣਾ ਕੰਮ ਹੀ ਰਹਿੰਦਾ ਹੈਗਾ। ਤੇ ਬਾਕੀ ਇਹਦੀ ਰੇਟ ਦੀ ਗੱਲ ਕਰੀਏ ਤਾਂ 55 ਲੱਖ ਰੁਪਏ ਡਿਮਾਂਡ ਹੈ ਜੀ। ਤੇ ਬਾਕੀ ਤੁਸੀਂ ਮਾਲਕ ਵੀਰ ਦੇ ਨਾਲ ਗੱਲ ਕਰ ਸਕਦੇ ਹੋ। ਮਾਲਕ ਵੀਰ ਦਾ ਨੰਬਰ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ, ਨੋਟ ਕਰ ਲਓ ਜੀ, 88475 22254, 88475 22254। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਬਾਕੀ ਵੀਡੀਓ 'ਚ ਦੇਖ ਸਕਦੇ ਹੋ, ਵੀਰ ਨੇ ਉੱਪਰਲਾ ਪੋਰਸ਼ਨ ਵੀ ਦਿਖਾਇਆ। ਦੇਖੋ ਜੀ, ਪੌੜੀਆਂ ਦੇ ਉੱਤੇ ਬਹੁਤ ਸੋਹਣਾ ਪੱਥਰ ਲੱਗਿਆ ਹੋਇਆ ਹੈ। ਉੱਪਰਲੀ ਸਾਈਡ ਵੀ ਜੋੜੀਆਂ ਤੇ ਬਿਜਲੀ ਦਾ ਕੰਮ ਹੋਇਆ, ਪੱਥਰ ਵਗੈਰਾ ਲੱਗਿਆ ਹੋਇਆ ਜੀ। ਤੇ ਤੁਸੀਂ ਵੀਡੀਓ 'ਚ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਪੋਰਸ਼ਨ ਤਿਆਰ ਕੀਤਾ ਹੋਇਆ ਹੈਗਾ। ਤੇ ਬਾਕੀ ਤੁਸੀਂ ਜੇਕਰ ਆਪਦੇ ਕਿਸੇ ਵੀ ਤਰ੍ਹਾਂ ਦੀ ਕੋਈ ਕੋਠੀ, ਮਕਾਨ ਜਾਂ ਤੁਹਾਡੇ ਰਿਸ਼ਤੇਦਾਰ ਦੀ ਜਾਂ ਕਿਸੇ ਵੀ ਤੁਸੀਂ ਕਿਸੇ ਭੈਣ ਭਰਾ ਦੀ ਕੋਠੀ ਸੇਲ ਕਰਨਾ ਚਾਹੁੰਦੇ ਹੋ, ਘਰ ਹੈ, ਪਲਾਟ ਹੈ, ਜ਼ਮੀਨ ਹੈ, ਤਾਂ ਤੁਸੀਂ ਸਾਡੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਨੰਬਰ ਨੋਟ ਕਰ ਲਓ ਜੀ, ਇਹ ਚੈਨਲ ਦਾ WhatsApp number ਹੈ ਜੀ, 9877988446, 9877988446 ਇਹ ਚੈਨਲ ਦਾ WhatsApp number ਹੈ। ਤੁਸੀਂ ਇਸ ਨੰਬਰ ਤੇ ਕਰਨਾ ਕੀ ਹੈ ਜੀ, ਇੱਕ ਫੁੱਲ ਸਕਰੀਨ ਦੀ ਵਧੀਆ ਵੀਡੀਓ ਬਣਾ ਕੇ ਭੇਜੋ 5 ਤੋਂ 7 ਮਿੰਟਾਂ ਦੀ, ਤੇ ਨਾਲ ਦਿਓ ਤੁਸੀਂ ਸਾਰੀ ਜਾਣਕਾਰੀ, ਕਿਹੜੇ ਏਰੀਏ ਦੇ ਵਿੱਚ ਇਹ ਕੋਠੀ ਹੈ ਜਾਂ ਤੁਹਾਡੀ ਜ਼ਮੀਨ ਹੈ, ਸਾਰੀ ਜਾਣਕਾਰੀ ਸਾਨੂੰ ਭੇਜੋ। ਉਸ ਤੋਂ ਬਾਅਦ ਤੁਹਾਡੀ ਐਡ ਸਾਡੇ ਚੈਨਲਾਂ ਦੇ ਉੱਤੇ ਚਲਾ ਦਿੱਤੀ ਜਾਊਗੀ ਜੀ। ਇੱਕ ਹੋਰ ਬੇਨਤੀ ਹੈ ਜੀ, ਜਿਹੜਾ ਵੀ ਭੈਣ ਭਰਾ ਕਿਸੇ ਵੀ ਤਰ੍ਹਾਂ ਦੀ ਜ਼ਮੀਨ ਖਰੀਦਣਾ ਚਾਹੁੰਦਾ ਹੈਗਾ ਤੇ ਕੋਠੀ, ਪਲਾਟ, ਜ਼ਮੀਨ ਕੁਝ ਵੀ ਖਰੀਦਣਾ ਚਾਹੁੰਦੇ ਹੋ, ਤਾਂ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਜੀ। ਕੋਸ਼ਿਸ਼ ਕਰਾਂਗੇ ਕਿ ਅਗਲੀ ਆਉਣ ਵਾਲੀ ਵੀਡੀਓ ਤੁਹਾਡੇ ਏਰੀਏ ਦੀ ਅਸੀਂ ਲੈ ਕੇ ਆ ਸਕੀਏ। ਸੋ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਕਮੈਂਟਾਂ 'ਚ ਵਾਹਿਗੁਰੂ ਵੀ ਜ਼ਰੂਰ ਲਿਖ ਦਿਆ ਕਰੋ ਜੀ। ਫਾਜ਼ਿਲਕਾ ਤੋਂ 8 ਕਿਲੋਮੀਟਰ ਦੂਰੀ ਤੇ ਪਿੰਡ ਭੱਟੀ ਪੂਰਨ ਮਲੋਟ ਰੋਡ ਦੇ ਨੇੜੇ 8.5 ਕਿੱਲੇ ਜ਼ਮੀਨ ਦਾ ਟੱਕ ਲੈ ਕੇ ਆਏ ਆ ਜੀ, ਜਿਹਦੇ ਵਿੱਚ ਤੁਹਾਨੂੰ ਦੋ ਮੋਟਰਾਂ ਦੇਖਣ ਨੂੰ ਮਿਲਣਗੀਆਂ, ਇੱਕ ਬੋਰ, ਸਾਰੇ ਵਾਹਣ 'ਚ ਪਾਈਪਲਾਈਨ ਪਾਈ ਹੋਈ ਹੈ, ਚਾਰੇ ਪਾਸੇ ਵਾਹਣ ਦੇ ਰਸਤਾ ਲੱਗਦਾ ਜੀ, 4 ਘੰਟੇ ਨਹਿਰ ਦੇ ਪਾਣੀ ਦੀ ਵਾਰੀ ਹੈ, ਜ਼ਮੀਨ ਦੇ ਵਿੱਚ ਘਰ ਵੀ ਬਣਿਆ ਹੋਇਆ ਜੀ। ਬਹੁਤ ਟੌਪ ਦੀ ਜ਼ਮੀਨ ਹੈ ਜੀ ਇਹ। ਇੱਕ ਟੱਕ ਤੁਹਾਨੂੰ ਦੇਖਣ ਨੂੰ ਮਿਲੂਗਾ, ਚਾਰੇ ਪਾਸੇ ਰਸਤਾ ਲੱਗਦਾ ਜੀ, ਦੋ ਮੋਟਰਾਂ ਨੇ, ਇੱਕ ਬੋਰ ਹੈ ਜੀ ਤੇ ਇਹਦੇ ਵਿੱਚ 4 ਘੰਟੇ ਨਹਿਰ ਦੇ ਪਾਣੀ ਦੀ ਵਾਰੀ ਵੀ ਹੈ ਜੀ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਵਿੱਚ ਢਾਣੀ ਵੀ ਬਣੀ ਹੋਈ ਹੈ ਜੀ, ਜਿਹਦੇ ਵਿੱਚ 24 ਘੰਟੇ ਵਾਲੀ ਬਿਜਲੀ ਸਪਲਾਈ ਦਾ ਖਾਸ ਪ੍ਰਬੰਧ ਹੈ ਜੀ। ਤੇ ਜੇਕਰ ਆਪਾਂ ਗੱਲ ਕਰੀਏ ਕਿੰਨੀ ਜ਼ਮੀਨ ਹੈ, ਕਿਹੜੇ ਰੋਡ ਤੇ, ਤੁਸੀਂ ਦੇਖ ਸਕਦੇ ਹੋ ਫਾਜ਼ਿਲਕਾ ਤੋਂ 8 ਕਿਲੋਮੀਟਰ ਦੂਰੀ ਤੇ ਪਿੰਡ ਭੱਟੀ ਪੂਰਨ ਮਲੋਟ ਰੋਡ ਦੇ ਨੇੜੇ 8.5 ਕਿੱਲੇ ਜ਼ਮੀਨ ਦਾ ਟੱਕ ਵਿਕਾਊ ਹੈ। ਇਕੱਠਾ ਇੱਕ ਟੱਕ ਹੈ ਜੀ, ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਸੌਦਾ ਹੈ। ਤੁਸੀਂ ਬਸ ਹੱਥੋਂ ਨਾ ਕੱਢ ਦਿਓ ਇਹਨੂੰ ਤੁਸੀਂ।
ਮਾਲਕ ਵੀਰ ਦਾ ਨੰਬਰ ਵੀਡੀਓ ਦੇ ਵਿੱਚ ਚੱਲ ਰਿਹਾ, ਤੁਸੀਂ ਨੋਟ ਕਰ ਸਕਦੇ ਹੋ। ਵਿੱਚ ਹੀ ਘਰ ਬਣਿਆ, ਇੱਕ ਟੱਕ ਹੈ ਤੇ ਵਿੱਚ ਹੀ ਘਰ ਬਣਿਆ ਹੋਇਆ ਜੀ। 2 ਮੋਟਰਾਂ, ਇੱਕ ਬੋਰ, 4 ਘੰਟੇ ਨਹਿਰ ਦੇ ਪਾਣੀ ਦੀ ਬਾਰੀ ਹੈ ਤੇ ਪਾਈਪਲਾਈਨ ਪਾਈ ਹੋਈ ਹੈ ਸਾਰੇ ਵਾਹਣ ਦੇ ਵਿੱਚ। ਤੇ ਜਿਹੜੀ ਜ਼ਮੀਨ ਦੇ ਵਿੱਚ ਢਾਣੀ ਬਣੀ ਹੋਈ ਉਹਦੇ ਵਿੱਚ 24 ਘੰਟੇ ਵਾਲੀ ਬਿਜਲੀ ਸਪਲਾਈ ਦਾ ਵੀ ਪ੍ਰਬੰਧ ਹੈ ਜੀ। ਉਹ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਮਾਲਕ ਨੇ ਦਿਖਾਇਆ ਹੋਇਆ ਜੀ। ਤੇ ਬਾਕੀ ਨੰਬਰ ਨੋਟ ਕਰ ਲਓ ਜੀ। ਬਹੁਤ ਵਧੀਆ ਸੌਦਾ ਹੈ, ਵਿੱਚ ਹੀ ਤਾਂ ਘਰ ਬਣਿਆ ਹੋਇਆ, ਇਕੱਠਾ ਇੱਕ ਟੱਕ ਹੈ ਜੀ, ਪਾਈਪਲਾਈਨ ਪਾਈ ਹੋਈ ਹੈ, 2 ਮੋਟਰਾਂ ਨੇ, ਨਹਿਰ ਦਾ ਪਾਣੀ ਵੀ ਹੈ ਤੇ ਬਹੁਤ ਵਧੀਆ ਇਹ ਜ਼ਮੀਨ ਹੈ। ਤੁਸੀਂ ਬਸ ਜਾ ਕੇ ਮਾਲਕ ਵੀਰ ਨਾਲ ਡੀਲ ਕਰ ਸਕਦੇ ਹੋ ਜੀ। ਇੱਕ ਵਾਰੀ ਜੇਕਰ ਤੁਹਾਡੇ ਹੱਥੋਂ ਇਹ ਸੌਦਾ ਨਿਕਲ ਗਿਆ, ਬਾਰ-ਬਾਰ ਨਹੀਂ ਹੁੰਦਾ ਜੀ, ਕਿਉਂਕਿ ਇਕੱਠਾ ਟੱਕ, ਵਿੱਚ ਹੀ ਘਰ ਬਣਿਆ ਹੋਣਾ ਤੇ ਵਿੱਚ ਪਾਈਪਲਾਈਨ ਪਾਈ ਹੋਈ ਹੈ ਵਾਹਣ ਦੇ, 2 ਮੋਟਰਾਂ ਨੇ, ਵਧੀਆ ਨਹਿਰ ਦਾ ਪਾਣੀ ਹੈ। ਤੇ ਬਸ ਤੁਸੀਂ ਮਾਲਕ ਵੀਰ ਦਾ ਨੰਬਰ ਨੋਟ ਕਰ ਲਓ, 88378 63795, 88378 63795। ਇਹ ਨੰਬਰ ਤੇ ਫੋਨ ਕਰਨਾ ਜੀ ਤੁਸੀਂ ਇਹ ਜ਼ਮੀਨ ਖਰੀਦਣ ਖਾਤਰ। ਇੱਕ ਵਾਰੀ ਫੇਰ ਨੋਟ ਕਰ ਲਓ, 88378 63795। ਇਸ ਨੰਬਰ ਤੇ ਫੋਨ ਕਰਕੇ ਤੁਸੀਂ 8.5 ਕਿੱਲੇ ਜ਼ਮੀਨ, ਜਿਹਦੇ ਵਿੱਚ ਤੁਹਾਨੂੰ 2 ਮੋਟਰਾਂ, ਇੱਕ ਬੋਰ, 4 ਘੰਟੇ ਨਹਿਰ ਦੇ ਪਾਣੀ ਦੀ ਵਾਰੀ, ਸਾਰੇ ਵਾਹਣ ਦੇ ਵਿੱਚ ਪਾਈਪਲਾਈਨ ਪਾਈ ਹੋਈ ਹੈ ਤੇ ਚਾਰੇ ਪਾਸੇ ਵਾਹਣ ਦੇ ਰਸਤਾ ਲੱਗਦਾ ਹੈ ਤੇ ਵਿੱਚ ਬਣੀ ਹੋਈ ਹੈ ਜੀ ਢਾਣੀ। ਢਾਣੀ ਦੇ ਵਿੱਚ 24 ਘੰਟੇ ਵਾਲੀ ਸਪਲਾਈ ਵੀ ਚੱਲ ਰਹੀ ਹੈ ਜੀ, ਖਾਸ ਪ੍ਰਬੰਧ ਹੈ ਲਾਈਟ ਦਾ। ਤੇ ਤੁਸੀਂ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਇਹ ਜ਼ਰੂਰ ਦੱਸ ਲਿਓ ਕਿਹੜੇ ਏਰੀਏ ਦੀ ਜ਼ਮੀਨ ਖਰੀਦਣਾ ਚਾਹੁੰਦੇ ਹੋ। ਜ਼ਮੀਨ, ਪਲਾਟ, ਕੋਠੀਆਂ, ਘਰੇ ਜ਼ਰੂਰ ਦੱਸਿਆ ਕਰੋ ਜੀ, ਤਾਂ ਕਿ ਅਸੀਂ ਆਉਣ ਵਾਲੀ ਵੀਡੀਓ ਤੁਹਾਡੇ ਏਰੀਏ ਦੀ ਲੈ ਕੇ ਆ ਸਕੀਏ। ਸੋ ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ। ਇਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਸਤਿ ਸ਼੍ਰੀ ਅਕਾਲ।